ਇਸ ਟਾਈਮ ਦੀ ਵੱਡੀ ਖਬਰ, ਇੱਕ ਥਾਰ ਗੱਡੀ ਦਰਖਤ ਨਾਲ ਟਕਰਾਉਣ ਨਾਲ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਬਹੁਤ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਜਾ ਕੇ ਵਾਹਨ ਤੇ ਲਾਸ਼ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਗਵਾੜੇ ਦੀਆਂ, ਜਿੱਥੇ ਕਿ ਮਾਹਿਲਪੁਰ ਫਗਵਾੜਾ ਰੋਡ ਤੇ ਪੈਂਦੇ ਪਿੰਡ ਪਾਲਦੀ ਅੱਡੇ ਤੇ ਆਲੂਆਂ ਵਾਲੇ ਸਟੋਰ ਦੇ ਕੋਲ ਇੱਕ ਥਾਰ ਗੱਡੀ ਦਰਖਤ ਨਾਲ ਟਕਰਾਉਣ ਨਾਲ ਜਿਹੜੇ ਦੋ ਨੌਜਵਾਨ ਹਨ, ਉਹਨਾਂ ਦੀ ਮੌਤ ਹੋ ਗਈ ਹੈ। ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਪਿੰਡ ਢਾਡਾ ਖੁਰਦ ਦੇ ਸਰਪੰਚ ਗੁਰਦੀਪ ਸਿੰਘ ਦਾ ਲੜਕਾ ਹਰਸ਼ਮਾਨ ਆਪਣੇ ਮਿੱਤਰ ਨਾਲ ਥਾਰ ਗੱਡੀ number P B zero ਅੱਠ F C zero zero ਸੱਤ ਨੌਂ ਤੇ ਸਵਾਰ ਹੋ ਕੇ ਮਹਿਲਪੁਰ ਤੋਂ ਆਪਣੇ ਪਿੰਡ ਢਾਡਾ ਖੁਰਦ ਨੂੰ ਵਾਪਸ ਜਾ ਰਿਹਾ ਸੀ। ਜਦੋਂ ਉਹ ਪਾਲਦੀ ਆਲੂਆਂ ਵਾਲੇ ਸਟੋਰ ਕੋਲ ਪਹੁੰਚਿਆ ਤਾਂ ਗੱਡੀ ਦਾ ਸੰਤੁਲਨ ਜਿਹੜਾ ਉਹ ਵਿਗੜ ਗਿਆ ਤੇ ਗੱਡੀ ਮੋਟੇ ਦਰਖਤ ਨਾਲ ਜਾ ਟਕਰਾਈ, ਜਿਸ ਕਾਰਨ ਹਰਸ਼ਮਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਦੂਜੇ ਸਾਥੀ ਦੀ ਹਸਪਤਾਲ 'ਚ ਮੌਤ ਹੋ ਗਈ। ਥਾਣਾ ਮਹਿਲਪੁਰ ਦੀ ਪੁਲਿਸ ਨੇ ਵਾਹਨ ਕਬਜ਼ੇ 'ਚ ਲੈ ਕੇ ਅਗਲੀ ਜਿਹੜੀ ਕਾਰਵਾਈ ਉਹ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਐਕਸੀਡੈਂਟ ਹੋਇਆ ਸੀਗਾ ਮਾਲਪੁਰ ਦੇ ਬਾਹਰੋਂ ਬਾਹਰ, ਕਿੱਥੇ ਹੋਇਆ ਸੀ ਤੇ ਕੀ ਕਾਰਨ ਸੀ ਉਹ?
ਇਹ ਜੀ ਕੱਲ੍ਹ ਮਿਤੀ ਇਕੱਤੀ ਸੱਤ ਪੱਚੀ ਨੂੰ ਰਾਤ ਸਾਢੇ ਅੱਠ ਵਜੇ ਸਾਨੂੰ ਇੱਕ ਸਰਕਾਰੀ ਹਸਪਤਾਲ ਮਾਲਪੁਰ ਚਿੱਟ ਆਈ ਸੀਗੀ, ਤਾਂ ਚਿੱਟ ਆਈ ਸੀ ਜਿਹੜਾ ਪਾਲਦੀ ਅੱਡੇ 'ਚ ਐਕਸੀਡੈਂਟ ਹੋਇਆ ਸੀ। ਅਸੀਂ ਜਦੋਂ ਮੌਕੇ 'ਤੇ ਗਏ ਹਾਂ, ਉਹ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਹੁਸ਼ਿਆਰਪੁਰ ਰੈਫਰ ਕਰਤਾ ਸੀ, ਇੱਕ ਲੁਧਿਆਣੇ ਡੀ ਐਮ ਸੀ ਰੈਫਰ ਕਰਤਾ ਸੀ। ਜਿਹੜਾ ਹੁਣ ਸਾਨੂੰ ਪਤਾ ਲੱਗਾ ਜਿਹੜੇ ਦੋਵਾਂ ਦੀ ਮੌਤ ਹੋ ਚੁੱਕੀ ਹੈ।
ਕਿਹੜੀ ਗੱਡੀ ਕਿਹੜੀ ਸੀ ਸਰ ਉਹ?
ਗੱਡੀ ਸੀਗੀ ਆਪਣੇ ਦੂਜੀ ਥਾਰ ਗੱਡੀ ਸੀਗੀ। ਤਾਂ ਬਾਕੀ ਉਹਨਾਂ ਦੇ ਪਰਿਵਾਰ ਆਉਣ 'ਤੇ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਕੀਤੀ ਜਾਵੇ।
ਇਸ ਟਾਈਮ ਦੀ ਵੱਡੀ ਖਬਰ, ਇੱਕ ਥਾਰ ਗੱਡੀ ਦਰਖਤ ਨਾਲ ਟਕਰਾਉਣ ਨਾਲ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਬਹੁਤ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਜਾ ਕੇ ਵਾਹਨ ਤੇ ਲਾਸ਼ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਗਵਾੜੇ ਦੀਆਂ, ਜਿੱਥੇ ਕਿ ਮਾਹਿਲਪੁਰ ਫਗਵਾੜਾ ਰੋਡ ਤੇ ਪੈਂਦੇ ਪਿੰਡ ਪਾਲਦੀ ਅੱਡੇ ਤੇ ਆਲੂਆਂ ਵਾਲੇ ਸਟੋਰ ਦੇ ਕੋਲ ਇੱਕ ਥਾਰ ਗੱਡੀ ਦਰਖਤ ਨਾਲ ਟਕਰਾਉਣ ਨਾਲ ਜਿਹੜੇ ਦੋ ਨੌਜਵਾਨ ਹਨ, ਉਹਨਾਂ ਦੀ ਮੌਤ ਹੋ ਗਈ ਹੈ। ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਪਿੰਡ ਢਾਡਾ ਖੁਰਦ ਦੇ ਸਰਪੰਚ ਗੁਰਦੀਪ ਸਿੰਘ ਦਾ ਲੜਕਾ ਹਰਸ਼ਮਾਨ ਆਪਣੇ ਮਿੱਤਰ ਨਾਲ ਥਾਰ ਗੱਡੀ number P B zero ਅੱਠ F C zero zero ਸੱਤ ਨੌਂ ਤੇ ਸਵਾਰ ਹੋ ਕੇ ਮਹਿਲਪੁਰ ਤੋਂ ਆਪਣੇ ਪਿੰਡ ਢਾਡਾ ਖੁਰਦ ਨੂੰ ਵਾਪਸ ਜਾ ਰਿਹਾ ਸੀ। ਜਦੋਂ ਉਹ ਪਾਲਦੀ ਆਲੂਆਂ ਵਾਲੇ ਸਟੋਰ ਕੋਲ ਪਹੁੰਚਿਆ ਤਾਂ ਗੱਡੀ ਦਾ ਸੰਤੁਲਨ ਜਿਹੜਾ ਉਹ ਵਿਗੜ ਗਿਆ ਤੇ ਗੱਡੀ ਮੋਟੇ ਦਰਖਤ ਨਾਲ ਜਾ ਟਕਰਾਈ, ਜਿਸ ਕਾਰਨ ਹਰਸ਼ਮਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਦੂਜੇ ਸਾਥੀ ਦੀ ਹਸਪਤਾਲ 'ਚ ਮੌਤ ਹੋ ਗਈ। ਥਾਣਾ ਮਹਿਲਪੁਰ ਦੀ ਪੁਲਿਸ ਨੇ ਵਾਹਨ ਕਬਜ਼ੇ 'ਚ ਲੈ ਕੇ ਅਗਲੀ ਜਿਹੜੀ ਕਾਰਵਾਈ ਉਹ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਐਕਸੀਡੈਂਟ ਹੋਇਆ ਸੀਗਾ ਮਾਲਪੁਰ ਦੇ ਬਾਹਰੋਂ ਬਾਹਰ, ਕਿੱਥੇ ਹੋਇਆ ਸੀ ਤੇ ਕੀ ਕਾਰਨ ਸੀ ਉਹ?
ਇਹ ਜੀ ਕੱਲ੍ਹ ਮਿਤੀ ਇਕੱਤੀ ਸੱਤ ਪੱਚੀ ਨੂੰ ਰਾਤ ਸਾਢੇ ਅੱਠ ਵਜੇ ਸਾਨੂੰ ਇੱਕ ਸਰਕਾਰੀ ਹਸਪਤਾਲ ਮਾਲਪੁਰ ਚਿੱਟ ਆਈ ਸੀਗੀ, ਤਾਂ ਚਿੱਟ ਆਈ ਸੀ ਜਿਹੜਾ ਪਾਲਦੀ ਅੱਡੇ 'ਚ ਐਕਸੀਡੈਂਟ ਹੋਇਆ ਸੀ। ਅਸੀਂ ਜਦੋਂ ਮੌਕੇ 'ਤੇ ਗਏ ਹਾਂ, ਉਹ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਹੁਸ਼ਿਆਰਪੁਰ ਰੈਫਰ ਕਰਤਾ ਸੀ, ਇੱਕ ਲੁਧਿਆਣੇ ਡੀਐਮਸੀ ਰੈਫਰ ਕਰਤਾ ਸੀ। ਜਿਹੜਾ ਹੁਣ ਸਾਨੂੰ ਪਤਾ ਲੱਗਾ ਵੀ ਜਿਹੜੇ ਦੋਵਾਂ ਦੀ ਮੌਤ ਹੋ ਚੁੱਕੀ ਹੈ।
ਕਿਹੜੀ ਗੱਡੀ ਕਿਹੜੀ ਸੀ ਸਰ?
ਗੱਡੀ ਸੀਗੀ ਆਪਣੇ ਦੂਜੀ ਥਾਰ ਗੱਡੀ ਸੀਗੀ। ਤਾਂ ਬਾਕੀ ਉਹਨਾਂ ਦੇ ਪਰਿਵਾਰ ਆਉਣ 'ਤੇ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਕੀਤੀ ਜਾਵੇ।